ਸਤਿ ਸ਼੍ਰੀ ਅਕਾਲ ਬਾਈ। ਜੋ ਸੇਵਾ ਗੁਰੂ ਮਹਾਰਾਜ ਨੇ ਆਪਾਂ ਨੂੰ ਦਿੱਤੀ, ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ। ਤੇ ਜੋ ਸੇਵਾ ਗੁਰੂ ਸਾਹਿਬ ਨੇ ਲੋਕਾਂ ਲਈ ਕੀਤੀ, ਲੋਕਾਂ ਲਈ ਬਲੀਦਾਨ ਜਿਹੜਾ ਦਿੱਤਾ ਤੇ ਇਨਸਾਨੀਅਤ ਦਾ ਫਰਜ਼ ਸਮਝ ਕੇ ਇਨਸਾਨੀਅਤ ਲਈ ਜਿਹੜਾ ਉਹ ਆਪਣੇ ਪਰਿਵਾਰ ਨੂੰ ਜਿਹੜਾ ਉਹ ਵਾਰ ਦਿੱਤਾ, ਹੈ ਨਾ। ਪਰ ਬਈ ਅੱਜ ਕੱਲ੍ਹ ਲੋਕ ਹੋਰ ਸੇਵਾ ਪਤਾ ਨਹੀਂ ਹੋਰੇ ਸੇਵਾ ਦੇ ਚੱਕਰਾਂ 'ਚ ਪੈ ਗਏ ਤੇ ਜਿਹੜੀ ਸੇਵਾ ਲੁੱਟਣੀ ਆ ਬਈ ਉਹ ਨਹੀਂ ਕਰਦੇ ਲੋਕ। 10 ਦਿਨ ਹੋ ਗਏ ਬਈ ਜਿੱਦੇ ਮੇਰੇ ਕੋਲ ਇਹ ਪਹਿਲੇ ਦਿਨ ਬਲਦ ਆਇਆ ਸੀ ਤੇ ਤੁਸੀਂ ਮੈਂ ਵੀਡੀਓ ਦੇ ਵਿੱਚ ਪਹਿਲਾਂ ਹੀ ਬੋਲਿਆ ਵੀ 40 ਲੀਟਰ ਇਹ ਪਾਣੀ ਬਈ ਪੀ ਗਿਆ ਸੀ। ਸਾਡੇ ਨਹਾਉਣ ਵਾਲੀ ਬਾਲਟੀ ਆ ਬਈ, ਮੈਂ ਉਹ ਚੱਕ ਕੇ ਜਿਹੜੀ ਮੇਰੇ ਹੱਥ 'ਚ ਆਈ, ਮੈਂ ਇਹਨੂੰ ਪਾਣੀ ਪਿਆਉਣ ਲੱਗ ਗਿਆ ਬਈ। ਦੋ ਬਾਲਟੀਆਂ ਪੀ ਗਿਆ, ਦੂਜੀ ਬਾਲਟੀ 'ਚ ਇਹਨੇ ਥੋੜ੍ਹਾ ਜਿਹਾ ਜਿਹੜਾ ਉਹ ਛੱਡਿਆ ਸੀਗਾ ਪਾਣੀ ਤੇ ਇਹ 40 ਲੀਟਰ ਪਾਣੀ ਬਈ ਪੀ ਗਿਆ। ਤੇ ਤੁਸੀਂ ਇਹ ਲਾ ਲਓ ਬਾਈ, ਮੈਂ 10 ਦਿਨਾਂ ਦੇ ਵਿੱਚ ਇਹ ਵਿਚਾਰਾ ਖੜ੍ਹਾ ਬੈਠਾ ਨਹੀਂ ਦੇਖਿਆ। ਇਹਨੂੰ ਐਂ ਡਰ ਆ ਵੀ ਜੇ ਮੈਂ ਬਹਿ ਗਿਆ ਨਾ ਤਾਂ ਮੈਥੋਂ ਖੜ੍ਹਾ ਨਹੀਂ ਹੋਇਆ ਜਾਣਾ। ਤੇ ਤੁਸੀਂ ਦੇਖੋ, ਦਿਖ ਰਿਹਾ ਹੋਣਾ ਤੁਹਾਨੂੰ, ਅੱਖਾਂ ਮੀਚੀ ਬੈਠਾ ਸੁੱਤਾ ਪਿਆ ਬਾਈ ਹੁਣ ਇਹ, ਹੈ ਨਾ। ਵਿਚਾਰਾ ਖੜ੍ਹਾ ਖੜ੍ਹਾ ਹੀ ਜਿਹੜਾ ਇਹ ਸੌਂਦਾ। ਤੇ ਕੱਖ ਨੇ ਬਈ, ਬੱਚਿਆਂ ਨੂੰ ਕਹਿ ਰੱਖਿਆ ਵੀ ਇਹਨੂੰ ਰਜਾਓ, ਚਾਹੇ ਆਪਣੀ ਤੂੜੀ ਚਲੋ ਬਈ ਹੁੰਦੀ ਆ ਨਾ, ਜਿਸ ਦੇ ਜ਼ਿਆਦਾ ਜ਼ਮੀਨ ਆਪਾਂ ਘੱਟ ਹੁੰਦਾ ਨਾ, ਤੇ ਵੀ ਚਲੋ ਤੂੜੀ ਘੱਟ ਵੱਧ ਹੁੰਦੀ ਆ ਨਾ ਬਈ। ਮੈਂ ਬੱਚਿਆਂ ਨੂੰ ਕਹਿ ਰੱਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਲੈ ਲਾਂਗੇ 10 ਪੰਡਾ, ਤੁਸੀਂ ਇਹਨੂੰ ਰਜਾਓ ਵਿਚਾਰੇ ਨੂੰ, ਹੈ ਨਾ। ਪਰ ਬਈ ਇੱਥੇ ਬਹੁਤ ਬੰਦੇ ਮੇਰੀ ਪੱਤੀ ਦੇ ਗਲੀ ਦੇ ਚਾਹੇ ਗੁੱਸੇ ਹੀ ਲੱਗੇ ਬਈ ਵੀਡੀਓ ਦੇਖ ਕੇ ਉਹਨਾਂ ਨੂੰ, ਪਰ ਬਈ ਹਰੇਕ ਜਿਹੜਾ ਆਉਂਦਾ ਦੇਖ ਕੇ ਇਹ ਕਹਿ ਕੇ ਲੰਘ ਜਾਂਦਾ, ਯਾਰ ਗਲਤ ਕਰਿਆ, ਗਲਤ ਕਰਿਆ। ਬਈ ਇਹਨੂੰ ਇੱਕ ਅੱਖ ਤੋਂ ਵਿਚਾਰੇ ਨੂੰ ਦੀਂਹਦਾ ਵੀ ਨਹੀਂ ਹੈਗਾ, ਇੱਕ ਅੱਖ ਦੀ ਪਤਾ ਨਹੀਂ ਕਿਹਦੇ ਨਾਲ ਕੁਛ ਵੱਜਿਆ ਹੋਇਆ, ਪਤਾ ਨਹੀਂ ਕੀ ਹੋਇਆ ਹੋਇਆ, ਉਹ ਫੁੱਟੀ ਹੋਈ ਹੈ ਨਾ। ਤੇ ਬਈ ਹਰੇਕ ਐਂ ਕਹਿ ਕੇ ਲੰਘ ਜਾਂਦਾ ਯਾਰ ਗਲਤ ਹੋਇਆ, ਪਰ ਬਈ ਕਿਸੇ ਨੇ ਅੱਜ ਮੁੱਠੀ ਕੱਖਾਂ ਦੀ ਉਰੇ ਨਹੀਂ ਕੋਈ ਪਾਉਣ ਆਉਂਦਾ। ਮੈਂ ਬਹੁਤ ਨੂੰ ਕਿਹਾ ਵੀ ਯਾਰ ਮੈਂ ਚਲੋ ਸਹਾਰੇ ਸਹਾਰਾ ਹੀ ਹੁੰਦਾ ਨਾ ਬਈ, ਥੋੜ੍ਹਾ ਥੋੜ੍ਹਾ ਆਪਾਂ ਪਾ ਜਾਈਏ, ਇੱਕ ਸਹਾਰਾ ਹੋ ਜਾਂਦਾ ਨਾ ਬਈ। ਹੁਣ ਇਹ ਵੱਡਾ ਬਲਦ ਆ ਬਈ, ਤਿੰਨ ਚਾਰ ਟੋਕਰਿਆਂ ਨਾਲ ਰੱਜਣ ਵਾਲਾ ਬਲਦ ਆ, ਹੈ ਨਾ। ਪਰ ਬਈ ਕੋਈ ਨਹੀਂ ਇਹ ਸੇਵਾ ਕਰਕੇ ਰਾਜੀ, ਹੈ ਨਾ। ਲੋਕ ਜਿਹੜੀ ਸੇਵਾ ਇਨਸਾਨੀਅਤ ਦਾ ਫਰਜ਼ ਜਿਹੜਾ ਗੁਰੂ ਸਾਹਿਬਾਂ ਨੇ ਆਪਾਂ ਨੂੰ ਕਿਹਾ ਵੀ ਇਨਸਾਨੀਅਤ ਦੀ ਸੇਵਾ ਸਭ ਤੋਂ ਵੱਡਾ ਫਰਜ਼ ਹੈ, ਬਸ ਬਈ ਆਪਾਂ ਉਹ ਨਹੀਂ ਕਰਦੇ, ਆਪਾਂ ਰੱਜਿਆਂ ਨੂੰ ਰਜਾਉਣ ਵਾਲਾ ਕੰਮ ਜਿਹੜਾ ਉਹ ਜ਼ਰੂਰ ਕਰਦੇ ਹਾਂ। ਆਪਣੇ ਪਿੰਡ ਦੇ ਵਿੱਚ ਲੰਗਰ ਲਾ ਕੇ ਆਪਣੇ ਪਿੰਡ 'ਚ ਵਰਤਾ ਦੇਣਾ, ਹੈ ਨਾ। ਉਹ ਵੀ ਉਹਨਾਂ ਨੂੰ ਵਰਤਾਉਣਾ ਜਿਹੜੇ ਵਧੀਆ ਘਰ ਨੇ ਵਧੀਆ, ਉਹਨਾਂ ਵਿੱਚੋਂ ਮਤਲਬ ਜਦੋਂ ਪਿੰਡ 'ਚ ਲੰਗਰ ਲੱਗਦਾ ਬਈ, ਉਹਨਾਂ ਵਿੱਚੋਂ ਪੰਜ ਚਾਰ ਹੀ ਮਜਬੂਰ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਰੋਟੀ ਦਾ ਥੋੜ੍ਹਾ ਨਹੀਂ ਬਈ, ਸਾਰੇ ਛਕਣ ਵਾਲੇ ਹੁੰਦੇ ਨੇ ਨਾ। ਚਲੋ ਵੱਡੇ ਵੱਡੇ ਲੰਗਰ ਆਪਾਂ ਲਾਉਂਦੇ ਹਾਂ, ਪਰ ਬਈ ਇਨਸਾਨੀਅਤ ਦੀ ਸੇਵਾ ਦੇਖ ਕੇ ਹਰੇਕ ਜਿਹੜਾ ਇਹੋ ਜਿਹੀ ਸੇਵਾ ਦੇਖ ਕੇ ਹਰੇਕ ਮੂੰਹ ਮੋੜ ਕੇ ਲੰਘ ਜਾਂਦਾ ਬਈ। ਲੰਗਰ ਲਾਉਣੇ ਆਪਣਾ ਬਹੁਤ ਵਧੀਆ, ਜਿਹੜਾ ਲੰਗਰਾਂ ਕਰਕੇ ਆਪਾਂ ਨੂੰ ਪੂਰਾ ਵਰਲਡ ਜਾਣਦਾ, ਹੈ ਨਾ। ਪਰ ਬਈ ਜਿਹੜੀ ਆਹ ਇਨਸਾਨੀਅਤ ਦੀ ਸੇਵਾ ਹੈ, ਇਹ ਵੀ ਆਪਣਾ ਬਈ ਆਪਣੇ ਗੁਰੂ ਸਾਹਿਬ ਆਪਾਂ ਨੂੰ ਕਹਿ ਕੇ ਗਏ ਆ, ਹੈ ਨਾ। ਤੇ ਜਿਹੜੇ ਬੰਦੇ ਨੇ ਛੱਡਿਆ ਬਈ, ਉਹਨੂੰ ਤਾਂ ਇਹ ਵੀਡੀਓ ਉਹਦੇ ਕੋਲ ਵੀ ਜੇ ਗਈ ਤਾਂ ਲੇਖੇ ਬਈ ਜ਼ਰੂਰ ਦਊ ਬੰਦਾ ਉਹ, ਜਿਹੜੇ ਬੰਦੇ ਨੇ ਇਹਨੂੰ ਹੱਡ ਵਾਹ ਕੇ ਇਹਦੇ ਛੱਡਿਆ। ਤੁਸੀਂ ਆਹ ਦੇਖੋ, ਇਹਦੇ ਵਿਚਾਰੇ ਦੇ ਮਾਰ ਮਾਰ ਆਰਾਂ ਨਾ ਹੁੰਦੀਆਂ, ਜਿਹੜੀਆਂ ਆਰਾਂ ਹੁੰਦੀਆਂ ਨੇ, ਆਰਾਂ ਮਾਰ ਮਾਰ ਇਹਦੇ ਦਾਗ ਪਾਏ ਪਏ ਨੇ ਬਈ ਗਿੱਟਿਆਂ 'ਤੇ। ਤੁਸੀਂ ਦੇਖੋ ਵਿਚਾਰਾ ਫਿਰ ਉਦੋਂ ਬਾਅਦ ਬਾਈ ਛੱਡਤਾ। ਕਿੱਡੀ ਕੁ ਗੱਲ ਸੀ ਬਾਈ ਜੇ ਇਹਨੂੰ ਘਰੇ ਰੱਖ ਲੈਂਦਾ ਨਾ। ਜੇ ਆਪਣੇ ਬੁੜੇ, ਆਪਣੇ ਬਜ਼ੁਰਗ ਜਿਹੜੇ ਰਿਟਾਇਰ ਹੋ ਜਾਂਦੇ ਨੇ, ਬੁੜੇ ਹੋ ਜਾਂਦੇ ਨੇ, ਉਹਨਾਂ ਨੂੰ ਆਪਾਂ ਕੱਢ ਦਿੰਦੇ ਹਾਂ ਬਾਈ, ਉਹਨਾਂ ਦੀ ਵੀ ਤਾਂ ਸੇਵਾ ਕਰਦੇ ਹਾਂ, ਪਰ ਇਹ ਵੀ ਬਾਈ ਆਪਣੇ ਇੱਕ ਪਰਿਵਾਰ ਦਾ ਹਿੱਸਾ ਹੈ ਨਾ। ਇਹਨੂੰ ਕਿਉਂ ਐਂ ਤੁਸੀਂ ਨੇ ਛੱਡਿਆ ਠੋਕਰਾਂ ਖਾਣ ਲਈ, ਹੈ ਨਾ? ਉਹ ਵੀ ਉਸ ਵੇਲੇ ਜਦੋਂ ਇਹਨੂੰ ਸੇਵਾ ਦੀ ਲੋੜ ਸੀ। ਇਹ ਤੋਂ ਪਹਿਲਾਂ ਤੁਹਾਡੀ ਸੇਵਾ ਕਰਦਾ ਰਿਹਾ ਇਹ, ਤੁਹਾਡੇ ਕੱਖ ਢੋਂਦਾ ਰਿਹਾ, ਤੁਹਾਡੇ ਬੱਚੇ ਪਾਲਦਾ ਰਿਹਾ, ਤੁਹਾਡੀਆਂ ਮੱਝਾਂ ਪਾਲਦਾ ਰਿਹਾ, ਪਰ ਅੱਜ ਇਹਨੂੰ ਤੁਹਾਡੀ ਲੋੜ ਸੀ, ਤੁਸੀਂ ਨੇ ਇਹਨੂੰ ਕੱਢਿਆ ਅਤੇ ਉਹ ਲੇਖੇ ਜਿਹੜੇ ਦੇਣੇ ਪੈਣਗੇ। ਇਹ ਵੀਡੀਓ ਬਾਈ ਮੈਂ ਇਸ ਕਰਕੇ ਬਣਾਉਣਾ, ਕੋਈ ਆਪਾਂ ਨੂੰ ਫੇਮ ਦੀ ਚੱਕਰ 'ਚ ਵੀਡੀਓ ਨਹੀਂ ਬਣਾਉਂਦੇ। ਵੀਡੀਓ ਇਸ ਕਰਕੇ ਬਣਾਉਣਾ ਵੀ ਬਾਈ ਬਹੁਤ ਪਿੰਡ ਨੇ, ਬਹੁਤ ਪਿੰਡਾਂ ਦੇ ਵਿੱਚ ਇਹੋ ਜਿਹੇ ਪਸ਼ੂ ਜਿਹੜੇ ਉਹ ਫਿਰਦੇ ਆ, ਜਿਹੜੇ ਮਜਬੂਰ ਨੇ। ਚਲੋ ਜਿਨ੍ਹਾਂ ਦੇ ਹੱਡ ਪੈਰ ਚੱਲਦੇ ਆ, ਤੁਰਦੇ ਫਿਰਦੇ ਆ, ਉਹ ਤਾਂ ਚਲੋ ਫਿਰਦੇ ਆ, ਹੈ ਨਾ, ਪਰ ਜਿਹੜੇ ਇਹੋ ਜਿਹੇ ਮਜਬੂਰ ਨੇ ਬਾਈ, ਦੇਖੋ ਤੁਸੀਂ 10 ਦਿਨ ਹੋ ਗਏ ਇਹ ਬੰਦਾ, ਇਹ ਸੌਰੀ, ਇਹ ਜਿਹੜਾ ਬਲਦ ਆ ਬੈਠਿਆ ਵੀ ਨਹੀਂ ਵਿਚਾਰਾ, ਖੜ੍ਹਾ ਖੜ੍ਹੀ ਆਪਦੀ ਨੀਂਦ ਸੌਂਦਾ ਹੈ ਨਾ, ਅਤੇ ਖੜ੍ਹਾ ਖੜ੍ਹੀ ਵਿਚਾਰਾ, ਮੈਂ ਕਦੇ ਨਹੀਂ ਬੈਠਾ ਦੇਖਿਆ ਬਾਈ ਇਹਨੂੰ। ਬਸ ਇਹ ਡਰ ਆ ਵੀ ਜੇ ਮੈਂ ਬਹਿ ਗਿਆ ਮੈਥੋਂ ਉੱਠਿਆ ਨਹੀਂ ਜਾਣਾ, ਹੈ ਨਾ। ਰਾਤ ਦੀ ਠੰਡ ਹੈ ਨਾ ਬਈ, ਠੰਡ ਬਹੁਤ ਆ ਹੁਣ ਰਾਤ ਨੂੰ ਬਈ, ਠੰਡ ਜਦੋਂ ਲੱਗਦੀ ਹੈ। ਕੱਲ੍ਹ ਕੰਬਲ ਪਾਇਆ ਸੀ ਬਈ ਇੱਧਰ ਕਿਸੇ ਨੇ, ਚਲੋ ਉਹ ਕੰਬਲ ਇਹਨੇ ਲਾ ਤਾਂ ਦਿੱਤਾ, ਚੰਗੀ ਤਰ੍ਹਾਂ ਨਹੀਂ ਬੰਨਿਆ, ਥੋੜ੍ਹਾ ਜਿਹਾ ਸਿੰਗ ਜਿਹਾ ਐਂ ਕਰਦਾ, ਅਗਲਾ ਡਰ ਜਾਂਦਾ। ਅਤੇ ਬਈ ਹੁਣ ਇਹਦਾ ਪ੍ਰਬੰਧ ਮੈਂ ਕਰ ਰਿਹਾ ਬਈ, ਸੋਚ ਰਿਹਾ ਨਾ ਵੀ ਥੋੜ੍ਹੀ ਜਗ੍ਹਾ ਦੀ ਬਈ ਮੇਰੇ ਕੋਲ ਹੋਰ ਕੋਈ ਚੱਕਰ ਨਹੀਂ, ਤੂੜੀ ਆਪਾਂ ਘੱਟ ਹੀ ਮੁੱਲ ਲੈ ਲਾਂਗੇ, ਜੋ ਮਰਜ਼ੀ ਕਰ ਲਾਂਗੇ ਨਾ ਬਈ, ਇਹ ਆਪਣੇ ਹੱਥ ਦੀ ਗੱਲ ਆ। ਪਰ ਬਈ ਜਗ੍ਹਾ ਨਾ, ਜਿਹੜੀ ਜਗ੍ਹਾ ਮੇਰੇ ਕੋਲ ਘਰੇ ਨਹੀਂ ਹੈਗੀ, ਮੈਂ ਮਜਬੂਰ ਹਾਂ, ਹੈ ਨਾ। ਇਹਨੂੰ ਬੰਨਣਾ ਵੀ ਬਾਈ ਕੱਚੇ 'ਚ ਪਊਗਾ, ਜੇ ਪੱਕੇ 'ਚ ਬੰਨ੍ਹਤਾ ਤਾਂ ਵੀ ਔਖਾ ਹੈ ਨਾ ਬਈ। ਅਤੇ ਉਹਦੇ ਕਰਕੇ ਬਈ ਮੈਂ ਮਜਬੂਰ ਆ, ਇਸ ਕਰਕੇ ਮੈਨੂੰ ਬਈ ਇਹਦੀ ਬਹੁਤ ਬਈ ਫਿਕਰ ਰਹਿੰਦੀ ਹੈ ਵੀ ਯਾਰ ਇਹ ਰਾਤ ਨੂੰ ਵਿਚਾਰਾ ਹੈ ਨਾ ਉਹ ਮਰਦਾ ਹੋਊਗਾ। ਪਰ ਬਈ ਮੇਰਾ ਕੋਈ ਸਾਥ ਦੇਣ ਨੂੰ ਤਿਆਰ ਨਹੀਂ ਹੈਗਾ, ਮੈਂ ਵੀ ਇਕੱਲਾ ਕੀ ਕਰਾਂ, ਹੈ ਨਾ। ਤੁਹਾਨੂੰ ਪਤਾ ਇਕੱਲੇ ਬੰਦੇ ਨੂੰ ਕਬੀਲਦਾਰੀ ਦੇ ਵਿੱਚ ਹੋਰ ਬਹੁਤ ਕੰਮ ਹੁੰਦੇ ਆ, ਅਤੇ ਇਕੱਲਾ ਮੈਂ ਬਸ ਇੱਕ ਇਹੀ ਸੋਚੀ ਜਾਂਦਾ ਸਾਰਾ ਦਿਨ ਵੀ ਇਹਦਾ ਜੁਗਾੜ ਕਿੱਥੇ ਕਰਾਂ। ਹੁਣ ਬਈ ਮੈਂ ਇਹ ਸੋਚ ਰਿਹਾ ਸੀ ਵੀ ਇਹ ਸਾਹਮਣੇ ਇੱਕ ਬੇਰੀ ਆ, ਇਹ ਜਗ੍ਹਾ ਛੱਡੀ ਪਈ ਆ, ਬੇਰੀ ਦੇ ਥੱਲੇ ਕਾਗਜ਼ ਕੂਗਜ਼ ਪਾ ਕੇ ਵਧੀਆ ਇਹਦਾ ਸਿਸਟਮ ਕਰਦਾ ਹੈ ਨਾ, ਜਿੱਥੇ ਇਹ ਬੈਠ ਜਿਆ ਕਰੇ, ਹੈ ਨਾ। ਪਰ ਇਹ ਵੀ ਬਈ ਜਗ੍ਹਾ ਕਿਸੇ ਦੀ ਆ, ਮੈਂ ਕਿਹਾ ਬਿਨਾਂ ਇਜਾਜ਼ਤ ਤੋਂ ਅਗਲਾ ਕਹੇ ਸਾਡੀ ਜਗ੍ਹਾ ਦੇ ਵਿੱਚ ਤੁਸੀਂ ਨੇ ਬੰਨ੍ਹਤਾ। ਹੁਣ ਬਈ ਹਰੇਕ ਇਹਨੂੰ ਕੱਖ ਨਹੀਂ ਪਾਉਂਦਾ, ਕਿਉਂ ਜਦੋਂ ਇਹ ਬਾਰਾਂ ਦੇ ਵਿੱਚ ਜਾਂਦਾ ਹਰੇਕ ਕੱਖ ਨਹੀਂ ਪਾਉਂਦਾ। ਹਰੇਕ ਨੂੰ ਇਹ ਹੈ ਵੀ ਸਾਡੇ ਬਾਰ ਦੇ ਵਿੱਚ ਕਿਤੇ ਬੈਠ ਨਾ ਜਾਵੇ ਇਹ, ਜੇ ਸਾਡੇ ਬਾਰ ਦੇ ਵਿੱਚ ਬਹਿ ਗਿਆ ਸਾਨੂੰ ਔਖਾ ਹੋ ਜਾਊਗਾ, ਸਾਨੂੰ ਇਹਨੂੰ ਦਵਾਈ ਵੀ ਦਵਾਉਣੀ ਪਊ, ਸਾਨੂੰ ਇਹਨੂੰ ਕੱਖ ਵੀ ਪਾਉਣੇ ਪੈਣਗੇ, ਸਾਂਭਣਾ ਪਊਗਾ। ਹਰੇਕ ਬਾਈ ਇਹਦੇ ਡੰਡੇ, ਜਿਹੜਾ ਡੰਡੇ ਨਾਲ ਇਹਨੂੰ ਬਾਹਰੇ ਕੱਢਦਾ, ਇਹ ਵੀ ਨਹੀਂ ਦੇਖਦਾ ਵੀ ਇਹ ਚਲੋ ਆਇਆ ਵਿਚਾਰੇ ਨੂੰ ਪਾਣੀ ਪੂਣੀ ਦਿਖਾ ਦਈਏ। ਨਾ ਬਾਈ, ਅਗਲਾ ਮੋੜਨ ਦੀ ਕਰਦਾ ਵੀ ਅੰਦਰ ਨਾ ਆ ਜੇ ਕਿਤੇ ਸਾਡੇ। ਇਹ ਐਡਾ ਬਈ ਇਨਸਾਨੀਅਤ ਜਿਹੜੀ ਖਤਮ ਹੋਈ ਪਈ ਆ। ਇਨਸਾਨੀਅਤ ਊਂ ਬਈ ਲੋਕ ਬਹੁਤ ਇਹ ਕਹਾਉਂਦੇ ਨੇ ਵੀ ਅਸੀਂ ਬਹੁਤ ਵੱਡੇ ਜਿਹੜੇ ਵੀ ਬਹੁਤ ਸੇਵਾ ਵਾਲੇ ਬੰਦੇ ਹਾਂ ਅਸੀਂ, ਹੈ ਨਾ। ਆਥਣ ਤੜਕੇ ਗੁਰੂ ਘਰ ਜਾਣ ਵਾਲੇ ਬੰਦੇ ਬਈ ਕੋਲ ਦੀ ਲੰਘਦੇ ਆ ਇਹਦੇ। ਆਪਾਂ ਗੱਲ ਸਾਫ਼ ਕਹਿੰਦੇ ਹਾਂ, ਚਾਹੇ ਬਾਈ ਕਿਸੇ ਨੂੰ ਗੁੱਸਾ ਲੱਗੇ, ਪਰ ਆਥਣ ਤੜਕੇ ਜਿਹੜੇ ਐਨ ਪੂਰੇ ਜਥੇਦਾਰ ਕਹਾਉਂਦੇ ਆ ਬਾਈ ਕੋਲ ਦੀ ਲੰਘਦੇ ਆ, ਪਰ ਉਹ ਇਹ ਨਹੀਂ ਦੇਖਦੇ ਵੀ ਜਿੱਥੇ ਅਸੀਂ ਜਿਹੜਾ ਆਥਣ ਤੜਕੇ ਸਵੇਰੇ ਜਾਂਦੇ ਹਾਂ, ਸਾਨੂੰ ਉਹ ਬਾਣੀ ਵੀ ਇਹੀ ਕਹਿੰਦੀ ਆ, ਸਾਡੇ ਗੁਰੂ ਵੀ ਇਨਸਾਨੀਅਤ ਵਾਸਤੇ ਸਭ ਕੁਛ ਆਪਣਾ ਵਾਰ ਗਏ, ਹੈ ਨਾ। ਅਤੇ ਗੁਰੂ ਤੇਗ ਬਹਾਦਰ ਜੀ ਦੇਖੋ ਕਸ਼ਮੀਰੀ ਪੰਡਤਾਂ ਦੇ ਲਈ, ਇਨਸਾਨੀਅਤ ਲਈ ਦੇਖੋ ਉਹਨਾਂ ਨੇ ਕਿੱਡਾ ਉਹ ਕਰਿਆ, ਹੈ ਨਾ, ਬਲੀਦਾਨ ਦਿੱਤਾ। ਗੁਰੂ ਗੋਬਿੰਦ ਸਿੰਘ ਜੀ, ਸਾਰੇ ਗੁਰੂਆਂ ਨੇ ਇੱਦਾਂ ਹੀ ਬਈ ਜਿਹੜਾ ਉਹ ਬਲੀਦਾਨ ਦਿੱਤਾ। ਤੇ ਪਰ ਬਈ ਲੋਕ ਦੀ ਜ਼ਮੀਰ ਹੈ ਜਿਹੜੀ, ਉਹ ਜਮੀ ਮਰ ਗਈ। ਮੈਂ ਬੇਨਤੀ ਕਰਨਾ ਚਾਹੁੰਦਾ ਬਈ, ਤੁਹਾਡੇ ਬਾਰਾਂ ਦੇ ਵਿੱਚ ਇੱਦਾਂ, ਤੁਹਾਡੇ ਪਿੰਡ ਦੇ ਵਿੱਚ ਇੱਦਾਂ ਕੋਈ ਬੱਚਾ ਹੁੰਦਾ ਬਈ, ਉਹਦੀ ਜ਼ਰੂਰ ਸੇਵਾ ਕਰਿਆ ਕਰੋ, ਕੋਈ ਫਰਕ ਨਹੀਂ ਪੈਂਦਾ ਬਈ। ਦੋ ਚਾਰ ਪੰਡਾਂ ਇਹ ਕਿੰਨੀਆਂ ਖਾਊ ਬਈ? ਇਹ ਮੈਨੂੰ ਲੱਗਦਾ ਵੀ 2-4 ਮਹੀਨੇ ਵਿਚਾਰਾ ਕੱਟੂਗਾ। 2-4 ਮਹੀਨਿਆਂ 'ਚ ਕੀ ਮੇਰੀਆਂ 15 ਪੰਡਾਂ, 10 ਪੰਡਾਂ ਖਾ ਜੂ ਬਈ ਇਹ ਤੂੜੀ ਦੀਆਂ। ਕਿੰਨੇ ਦੀਆਂ ਹੋਈਆਂ ਬਈ? 400 ਰੁਪਏ, 450 ਰੁਪਏ ਕੁਇੰਟਲ ਆ, 5-4 ਹਜ਼ਾਰ ਦੀ ਇਹ ਤੂੜੀ ਖਾ ਜੂਗਾ, ਕਿੱਡੀ ਕੁ ਗੱਲ ਹੋ ਗਈ ਬਈ। ਮੈਂ ਹੋਰ ਕਿਸੇ ਪਾਸੇ ਨਹੀਂ ਪੈਸਾ ਦਊਂਗਾ। ਜੇ ਹੋਰ ਕਿਤੇ ਕਿਸੇ ਧਰਮ ਸਥਾਨ 'ਤੇ ਜਾਂ ਕਿਤੇ ਹੋਰ, ਉਹ ਪੈਸਾ ਬਈ ਮੈਂ ਜਿੰਨੇ ਕੁ ਜੋਗਾ ਹੈਗਾ ਮੈਂ ਉੱਧਰੋਂ ਰੋਕ ਲੂੰਗਾ, ਇਹਦੀ ਸੇਵਾ ਕਰ ਲੂੰਗਾ, ਹੈ ਨਾ, ਕੋਈ ਮੈਨੂੰ ਫਰਕ ਨਹੀਂ ਪੈਂਦਾ। ਤੇ ਬਈ ਵੀਰ ਦਾ ਫੋਨ ਵੀ ਆਇਆ ਸੀ ਦੋ ਤਿੰਨ ਦਾ, ਕਹਿੰਦੇ ਬਾਈ ਅਸੀਂ ਤੇਰਾ ਗੂਗਲ ਪੇ ਨੰਬਰ ਦੇ ਦੇ, ਅਸੀਂ ਤੈਨੂੰ ਪੈਸੇ ਪਾ ਦਿੰਦੇ ਹਾਂ। ਬਾਈ ਪੈਸਿਆਂ ਕਨੀ ਹਜੇ ਇਹਦੀ ਕੋਈ ਲੋੜ ਨਹੀਂ ਹੈਗੀ, ਹੈ ਨਾ। ਹਜੇ ਤਾਂ ਵਿਚਾਰਾ ਚਲੋ ਇਹ ਤੁਰਦਾ ਥੋੜ੍ਹਾ ਬਹੁਤ, ਤੇ ਬਾਕੀ ਇਹਨੂੰ ਕੋਈ ਦਵਾਈ ਇਹਦੀ ਕੋਈ ਚੱਲਦੀ ਹੈ ਨਾ। ਬਸ ਇਹਦਾ ਬਿਰਧ ਹੈ ਬਾਈ, ਹੁਣ ਬਿਰਧ ਕਰਕੇ ਤੁਹਾਨੂੰ ਪਤਾ ਬਿਰਧ ਬੰਦਾ ਹਰੇਕ ਹੀ ਬੰਦਾ ਵੀ ਆ, ਬਲਦ ਵੀ ਆ, ਹਰੇਕ ਹੀ ਬਹਿੰਦਾ, ਹੈ ਨਾ। ਇਹਦਾ ਸਮਾਂ ਆ ਗਿਆ ਤੇ ਬਈ ਇਹਦਾ ਬਸ ਇਹੀ ਸਮਾਂ ਆ ਗਿਆ ਤੇ ਇਹਨੇ ਉਹ ਹੋਣਾ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਬਾਈ, ਤੁਸੀਂ ਜ਼ਰੂਰ ਜਿਹੜੀ ਉਹ ਸੇਵਾ ਇਹਦੀ ਜ਼ਰੂਰ ਕਰਿਓ। ਜੇ ਤੁਹਾਡੇ ਬਾਰ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਬਲਦ ਜਿਹੜਾ ਬਜ਼ੁਰਗ ਹੈ, ਉਹ ਤੁਹਾਨੂੰ ਦੀਂਹਦਾ, ਤਾਂ ਜ਼ਰੂਰ ਬਾਈ ਉਹਦੀ ਸਹਾਇਤਾ ਕਰਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਬਸ ਮੈਂ ਇਹੀ ਕਹਿਣਾ ਚਾਹੁੰਦਾ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਬਾਈ ਫਰਜ਼ ਜ਼ਰੂਰ ਨਿਭਾਇਓ। ਇਹ ਵੀਡੀਓ ਦੇਖ ਕੇ ਪਤਾ ਨਹੀਂ ਕਿੰਨੇ ਬੰਦੇ ਜਿਹੜੇ ਇਹ ਗੱਲ ਨੂੰ ਸੋਚਣਗੇ, ਇਸ ਕਰਕੇ ਆਪਾਂ ਨੇ ਵੀਡੀਓ ਬਣਾਈ ਹੈ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਜਿਉਂਦੇ ਵਸਦੇ ਰਹੋ।